ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਖਬਰ ਇਸ ਵੇਲੇ ਪਠਾਨਕੋਟ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਪਠਾਨਕੋਟ ਦੇ ਉੱਚੀ ਪੁਲੀ ਇਲਾਕੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਅਤੇ ਇਲਾਕੇ ਵਿੱਚ ਅਚਾਨਕ ਚੱਲੀਆਂ ਗੋਲੀਆਂ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ। ਗੋਲੀਆਂ ਲੱਗਣ ਨਾਲ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕਿਆ ਹੈ, ਜਿਸ ਦੇ ਦੋਹਾਂ ਹੱਥਾਂ ਤੇ ਇੱਕ ਇੱਕ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਦਾਖਲ ਵੀ ਕਰਵਾ ਦਿੱਤਾ ਗਿਆ। ਫਿਲਹਾਲ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ। ਵੱਡੀ ਗੱਲ ਇਹ ਹੈ ਕਿ ਗੋਲੀਬਾਰੀ ਦੇ ਬਾਅਦ ਸਾਰੇ ਆਰੋਪੀ ਫਰਾਰ ਹੋ ਚੁੱਕੇ ਨੇ ਅਤੇ ਪੁਲਿਸ ਵੱਲੋਂ ਆਰੋਪੀਆਂ ਨੂੰ ਕਾਬੂ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੁਝ ਕਹਿਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਪਠਾਨਕੋਟ।
ਭਾਈ ਰਿੰਕੂ।
ਕੀ ਗੱਲ ਕੀ ਹੋਈ ਸੀ?
ਗੱਲ ਭਾਈ ਕੁਛ ਨਹੀਂ, ਪਰਸੋਂ ਰਾਤ ਦੀ ਗੱਲ ਹੈਗੀ ਆ ਤੇ ਮੈਂ ਨਾ ਆਪਣੀ ਪੁਲੀ ਤੇ ਬੈਠਾ ਪਿਆ ਸੀ ਗਿਆਰਾਂ ਕੁ ਵਜੇ ਨਾਲ। ਹਾਂਜੀ, ਤੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਆ, ਠੀਕ ਆ। ਦੋ ਮੁੰਡੇ ਉਤਰੇ ਆ ਮੋਟਰਸਾਈਕਲ ਤੋਂ, ਇੱਕ ਜਿਹੜਾ ਮੁੰਡਾ ਹੈਗਾ ਉਹਦਾ ਨਾਂ ਹੈਗਾ ਦਲਵੀਰ, ਇੱਕ ਮੁੰਡੇ ਦਾ ਨਾਂ ਹੈਗਾ ਮਾਨਵ, ਜੋ ਕਿ ਸੈਲੀ ਪੁਲੀਆਂ ਦਾ ਹੈਗਾ ਆ। ਮਾਨਵ ਨੇ ਆਂਦੇ ਮੇਰੇ ਫਾਇਰ ਫਾਇਰਿੰਗ ਸ਼ੁਰੂ ਕਰਤੀ ਹੈ, ਜੋ ਕਿ ਮੇਰੇ ਦੋ ਰੌਂਦ ਵੱਜੇ ਹੋਏ ਨੇ, ਠੀਕ ਆ। ਉਸ ਤੋਂ ਜਿਹੜਾ ਇੱਕ ਮੁੰਡਾ ਉਹਦੇ ਨਾਲ ਸੀਗਾ, ਤੀਸਰਾ ਬਾਈਕ ਤੇ ਬੈਠਾ, ਮੈਨੂੰ ਉਹਦੀ ਪਛਾਣ ਹੈ ਨਹੀਂ ਗੀ, ਠੀਕ ਆ। ਉਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਤੇ ਗੌਰਵ ਮਹਿਰੇ ਵੱਲੋਂ ਕਿ ਆਪਾਂ ਤੈਨੂੰ ਮਰਵਾ ਦੇਣਾ।
ਕਿਹਦੇ ਵੱਲੋਂ ਆਈ ਧਮਕੀ? ਕੀ ਧਮਕੀ ਦੀ ਆਈ?
ਇੱਕ ਗੌਰਵ ਮਹਿਰਾ ਸੀ ਨਾਲ ਉਹਦੇ, ਇੱਕ ਬਿੱਲੀ ਸੀ ਤੇ ਇੱਕ ਟਾਂਡੀ ਹੈ। ਤਿੰਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ, ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਹੈਗੀ ਆ, ਕਿ ਤੈਨੂੰ ਆਪਾਂ ਮਰਵਾ ਦੇਣਾ, ਤੇਰੇ ਆਪਾਂ ਗੋਲੀਆਂ ਮਰਾ ਦੇਣੀਆਂ। ਤੇ ਪੰਦਰਾਂ ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਹੈ। ਜਿਹੜਾ ਗੌਰਵ ਮਹਿਰਾ ਹੈਗਾ ਆ, ਇਹ ਸਾਰੀ ਪਲੈਨਿੰਗ ਮਾਸਟਰਮਾਈਂਡ ਇਹ ਹੈਗਾ ਆ। ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾਂ ਜਣਿਆਂ ਨੇ।
ਕਿਉਂ ਧਮਕੀ ਕਿਉਂ ਦਿੰਦੀ?
ਕੋਈ ਕੁਛ ਨਹੀਂ ਪਤਾ ਭਾਈ ਮੈਨੂੰ, ਮੇਰੀ ਨਾ ਰੰਜਿਸ਼ ਨਾ ਕੁਛ ਹੈਗਾ ਇਹਦੇ ਨਾਲ।
ਕੋਈ ਘਰ ਪੁਰਾਣੀ ਗੱਲ ਨਹੀਂ ਹੋਈ?
ਕੋਈ ਗੱਲ ਨਹੀਂ ਹੈਗੀ ਭਾਈ, ਪੁਰਾਣੀ ਕੋਈ ਗੱਲ ਨਹੀਂ ਹੈਗੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੋਗੀ?
ਕੀਤੀ ਹੈਗੀ ਆ, ਐਸਐਚਓ ਸਾਹਿਬ ਬਹੁਤ ਵਧੀਆ ਕਾਰਵਾਈ ਕਰ ਰਹੀ ਹੈਗੀ ਆ, ਪਰ ਅਜੇ ਤੱਕ ਬੰਦਾ ਕੋਈ ਨਹੀਂ ਫੜੋਇਆ ਹੈਗਾ ਭਾਈ। ਇੱਕ ਬੰਦਾ ਵੀ ਨਹੀਂ ਫੜੋਇਆ ਹੈਗਾ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਭਾਜੀ। ਕੱਲ ਨੂੰ ਅੱਜ ਫੇਰ ਇਹ ਕਾਂਡ ਹੋਇਆ, ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਏਗਾ, ਕੌਣ ਜ਼ਿੰਮੇਵਾਰ ਹੈਗਾ ਇਸ ਦਾ?
ਪੁਰਾਣੀ ਕੋਈ ਰੰਜਿਸ਼ ਵਗੈਰਾ ਜਾਂ ਫਿਰ ਕੀ ਕਾਰਨ ਹੈ ਅੱਜ ਗੋਲੀਆਂ ਚਲਾਉਣ?
ਨਹੀਂ ਹੈਗੀ। ਕਾਰਨ ਕੁਛ ਨਹੀਂ ਹੈ, ਮੇਰੇ ਸੱਜਣ ਜਿਹੜੇ ਹੈਗੇ ਆ, ਮੈਂ ਇਹਨਾਂ ਨਾਲ ਬਸ ਘੁੰਮਣਾ ਫਿਰਨਾ ਹੈਗਾ ਬਸ, ਇਸ ਗੱਲੋਂ ਕਿ ਤੂੰ ਇਹਦੇ ਨਾਲ ਨਹੀਂ ਘੁੰਮਣਾ ਹੈਗਾ, ਇਹਦੇ ਨਾਲ ਨਹੀਂ ਘੁੰਮਣਾ ਹੈਗਾ ਬਸ। ਗੌਰਵ ਮਹਿਰਾ ਹੈਗਾ ਜਿਹੜਾ ਸ਼ਿਵ ਸੈਨਾ ਦਾ ਪ੍ਰਧਾਨ ਹੈਗਾ, ਉਹਦੀ ਧੌਂਸ ਤੇ ਕਰਦਾ ਜੋ ਕਰਦਾ।
ਰਿੰਕੂ ਸਿੰਘ ਨਾਮ ਪੇਸ਼ੈਂਟ ਆਏ ਸਾਡੇ, ਕੀ ਪੋਜੀਸ਼ਨ ਸੀ ਜਦੋਂ ਆਏ ਸੀ?
ਹਾਂਜੀ ਸਰ, ਮੈਨੂੰ ਰਾਤੀ ਕੋਈ ਚਾਰ ਕੁ ਵਜੇ ਨਾਲ ਕਾਲ ਆਈ ਸੀ ਕਿ ਬੁਲਟ ਇੰਜਰੀ ਜਿਹੜੀ ਅਹ, ਇੱਕ ਪੇਸ਼ੈਂਟ ਹੈ ਜਿਹਦੇ ਦੋਵਾਂ ਹੱਥਾਂ ਦੇ ਉੱਤੇ ਸ- ਲੱਗ- ਲੱਗੀ ਸੀਗੀ, ਗੋਲੀ ਲੱਗੀ ਸੀਗੀ ਐਂਡ ਉਹ ਰਾ- ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ, ਜਿਹਨੂੰ ਅਸੀਂ ਅ, ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟ ਰਿਹਾ ਦੋ ਦਿਨ ਵਾਸਤੇ।
ਫਿਲਹਾਲ ਕੀ ਹਾਲਾਤ ਨੇ?
ਤੇ ਹੁਣ ਸਰ ਫਿਲਹਾਲ ਕੀ?
ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਹੁਣ ਮਤਲਬ ਅਸੀਂ ਕੱਲ੍ਹ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ। ਉਹਦੇ ਦੋ ਬੁਲਟ ਲੱਗੇ ਸੀਗੇ, ਉਹਦੇ ਚੋਂ ਇੱਕ ਤੇ ਉਹਦਾ ਬੁਲਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲਟ ਉਹਦੇ ਬਾਡੀ ਵਿੱਚ ਸੀਗਾ, ਜਿਹਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਕੱਲ੍ਹ।
ਫਿਲਹਾਲ ਪੇਸ਼ੈਂਟ ਦੇ ਕੀ ਹਾਲਾਤ ਨੇ?
ਸਟੇਬਲ ਹੈ ਸਰ, ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ।
ਮਨੋਜ ਸ਼ਰਮਾ ਨਾਮ ਹੈ ਮੇਰਾ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੋਈ ਨਹੀਂ, ਰਿੰਕੂ ਉੱਚੀ ਪੁਲੀ ਰਹਿਣ ਵਾਲਾ ਮੁੰਡਾ ਆਪਣਾ ਫਰੈਂਡ ਹੈ, ਨੋਨ ਚ ਆਪਣੇ। ਕੱਲ ਪਰਸੋਂ ਰਾਤ ਨੂੰ ਸ਼ਾਇਦ ਇਹਦੇ ਉੱਤੇ ਫਾਇਰਿੰਗ ਹੋਈ ਤੇ ਮੈਨੂੰ ਕਾਲ ਆਇਆ ਸੀ ਕਿ ਇੱਦਾਂ ਇੱਦਾਂ ਮੇਰੇ ਤੇ ਫਾਇਰਿੰਗ ਹੋ ਗਈ ਆ ਤੇ ਮੈਂ ਹਸਪੀਟਲ ਆ। ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ। ਮੈਨੂੰ ਪੁੱਛਿਆ ਕਿ ਜਿਹੜੀ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ? ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੌਕੇ ਤੇ ਹੈਗੇ ਸੀ, ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ? ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਆ। ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹੜੇ ਕੋਈ ਗੌਰਵ ਮਹਿਰਾ ਦਾ ਨਾਂ ਲੈ ਰਿਹਾ ਹੈ ਬਾਰ-ਬਾਰ, ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਜਾ ਰਿਹਾ, ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ। ਉਹਦੀ ਰਿਕਾਰਡਿੰਗ ਹੈ ਉਹਦੇ ਕੋਲ ਕੋਈ, ਕਹਿੰਦਾ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ, ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਰਾ ਦੇਣਾ, ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ। ਬਸ ਉਹੀ ਦੱਸ ਰਿਹਾ, ਫਾਇਰਿੰਗ ਹੋਈ ਇਹਦੀ ਬਾਂਹ ਤੇ ਉਹਦਾ ਨਾਂ ਲੈ ਰਿਹਾ ਬਾਰ-ਬਾਰ ਜ਼ਿਆਦਾ। ਤਿੰਨ ਮੁੰਡੇ ਦਲਵੀਰ ਹੈ, ਇੱਕ ਮਾਨਵ ਹੈ, ਇੱਕ ਮੁੰਡਾ ਹੋਰ ਹੈ, ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ। ਬਸ ਇਹਨਾਂ ਵੱਲੋਂ।